ਉੱਤਰ ਭਾਰਤ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਗਰਮੀ ਆਪਣਾ ਪ੍ਰਕੋਪ ਹੁ- ਦਿਖਾਉਂਦੀ ਹੋਈ ਨਜ਼ਰ ਆਉਂਦੀ ਆ, ਵੱਡੇ ਹਾਦਸੇ ਵਾਪਰ ਰਹੇ ਨੇ। ਪਰ ਉੱਥੇ ਹੀ ਜੇਕਰ ਪਸ਼ੂ ਪੰਛੀਆਂ ਦੀ ਗੱਲ ਕੀਤੀ ਜਾਵੇ ਤਾਂ ਪਸ਼ੂ ਪੰਛੀ ਗਰਮੀ ਦੇ ਦਿਨਾਂ ਦੇ ਵਿੱਚ ਪਾਣੀ ਦੀ ਭਾਲ ਦੇ ਲਈ ਦੂਰ ਦਰਾਜੇ ਪਹੁੰਚ ਜਾਂਦੇ ਨੇ। ਪਰ ਪ- ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਇਕਾਈ ਸੰਗਰੂਰ ਦੇ ਵੱਲੋਂ ਇੱਕ ਨਿਵੇਕਲੀ ਪਹਿਲ, ਇੱਕ ਚੰਗਾ ਉਪਰਾਲਾ ਕੀਤਾ ਜਾ ਰਿਹਾ। ਤੁਸੀਂ ਵੇਖ ਵੀ ਸਕਦੇ ਹੋ, ਹੱਥਾਂ ਦੇ ਵਿੱਚ ਮਿੱਟੀ ਦੇ ਭਾਂਡੇ ਫੜੇ ਹੋਏ ਨੇ। ਇਹ ਮਿੱਟੀ ਦੇ ਭਾਂਡੇ ਜੋ ਸੰਗਰੂਰ ਵਿਜੇ ਚੌਂਕ ਦੇ ਵਿੱਚ ਖੜੇ ਆ, ਤਸਵੀਰਾਂ ਵਿਜੇ ਚੌਂਕ ਦੀਆਂ ਨੇ। ਜੋ ਰਾਹਗੀਰ ਆਉਂਦੇ ਨੇ ਉਹਨਾਂ ਨੂੰ ਇਹ ਭਾਂਡੇ ਦਿੱਤੇ ਜਾਂਦੇ ਨੇ ਅਤੇ ਉਹਨਾਂ ਨੂੰ ਆਖਿਆ ਜਾਂਦਾ ਕਿ ਇਹਨਾਂ ਭਾਂਡਿਆਂ ਦੇ ਵਿੱਚ ਪਾਣੀ ਭਰ ਕੇ ਰੱਖੋ, ਆਪਣੇ ਦਰਵਾਜ਼ਿਆਂ ਤੇ ਰੱਖੋ, ਤਾਂ ਜੋ ਪਸ਼ੂ ਪੰਛੀ ਪਾਣੀ ਤੋਂ ਪਿਆਸੇ ਨਾ ਰਹਿ ਜਾਣ। ਅ, ਗੱਲ ਵੀ ਕਰ ਲੈਂਦੇ ਹਾਂ। ਅ, ਕੀ ਨਾਮ ਹੈ ਸਰ?
ਹਾਂਜੀ, ਸ਼ਾਮ ਸੁੰਦਰ ਛਾਬੜਾ ਜੀ।
ਛਾਬੜਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅ, ਇੱਕ, ਅ, ਮਿੱਟੀ ਦੇ ਭਾਂਡੇ ਵੰਡੇ ਜਾ ਰਹੇ ਨੇ ਪਸ਼ੂ ਪੰਛੀਆਂ ਦੇ ਪਾਣੀ ਦੇ ਲਈ?
ਇਹਦੇ ਵਾਸਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਪਸ਼ੂ ਪੰਛੀ ਪਾਣੀ ਪੀਣਗੇ, ਗਰਮੀ ਦੇ ਦਿਨ ਨੇ ਜੀ। ਇਹਦੇ ਵਾਸਤੇ ਬਹੁਤ ਚੰਗੀ ਗੱਲ ਹੈ ਜਿਹੜਾ ਇਹ ਸੇਵਾ ਕਰ ਰਹੇ ਨੇ। ਮੈਨੂੰ ਇਹਨਾਂ ਤੇ ਬਹੁਤ ਖੁਸ਼ੀ ਹੈ, ਬਹੁਤ ਮਾਣ।
ਬਹੁਤ ਖੁਸ਼ੀਆਂ ਅ, ਖੁਸ਼ੀ ਝਲਕ ਵੀ ਰਹੀ ਹੈ ਜਦੋਂ ਭਾਂਡੇ ਲੈਤੇ ਨੇ, ਖੁਸ਼ੀ ਅ, ਝਲਕ ਵੀ ਰਹੀ ਹੈ। ਪ੍ਰਧਾਨ ਜੀ, ਅ, ਕਿਸ ਤਰ੍ਹਾਂ ਵੇਖਦੇ ਹੋ ਅੱਜ ਤੁਹਾਡੇ ਵੱਲੋਂ ਜੋ ਉਪਰਾਲਾ ਕੀਤਾ ਗਿਆ?
ਇਹ ਤਾਂ ਸਾਡੇ ਫੋਟੋਗ੍ਰਾਫਰ ਸਾਰੇ ਭਰਾਵਾਂ ਦੇ ਮਿਹਨਤ ਦਾ ਹੋਇਆ ਵੀ ਸਾਰਿਆਂ ਨੇ ਇੱਕ ਰਾਏ ਕੀਤੀ ਸੀ ਵੀ ਆਪਾਂ ਕੁਛ ਨਾ ਕੁਛ ਜਾਨਵਰਾਂ ਵਾਸਤੇ, ਬੇਜ਼ਬਾਨਾਂ ਵਾਸਤੇ ਵੀ ਕੁਛ ਨਾ ਕੀਤਾ ਜਾਵੇ। ਇਹਨਾਂ ਲਈ ਪਾਣੀ ਲਈ ਭਾਂਡੇ ਵੰਡੇ ਗਏ ਨੇ ਅੱਜ, ਤੇ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਬੂਟਿਆਂ ਦਾ ਵੀ ਪਹਿਲ ਕਰਾਂਗੇ, ਵੀ ਅਸੀਂ ਕੋਸ਼ਿਸ਼ ਕਰਾਂਗੇ ਸੰਗਰੂਰ 'ਚ ਵੱਧ ਤੋਂ ਵੱਧ ਬੂਟੇ ਵੀ ਲਵਾਈਏ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਫਿਲਹਾਲ ਪਾਣੀ ਦੇ ਭਾ- ਅ, ਪਾਣੀ ਦੇ ਲਈ ਮਿੱਟੀ ਦੇ ਭਾਂਡੇ ਵੰਡੇ ਜਾ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਸੰਗਰੂਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬੂਟਿਆਂ ਦੇ ਲਈ ਵੀ ਉਪਰਾਲਾ ਕੀਤਾ ਜਾਵੇਗਾ। ਅ, ਪ੍ਰਧਾਨ ਜੀ, ਕਿਸ ਤਰ੍ਹਾਂ ਵੇਖਦੇ ਹੋ ਐਸੋਸੀਏਸ਼ਨ ਦੇ ਵੱਲੋਂ ਚੰਗਾ ਉਪਰਾਲਾ?
ਬਹੁਤ ਵਧੀਆ ਉਪਰਾਲਾ ਕੀਤਾ ਜੀ ਸਾਡੀ ਯੂਨੀਅਨ ਨੇ ਰਲ ਮਿਲ ਕੇ। ਅੱਜ ਅਸੀਂ ਇੱਕ ਡੇਢ ਸੌ ਮਤਲਬ ਮਿੱਟੀ ਦਾ ਭਾਂਡਾ ਡੋਨੇਟ ਕੀਤਾ ਹੈ, ਜਿਹਦੇ ਨਾਲ ਲੋਕਾਂ ਨੂੰ ਮਤਲਬ ਕੀਤਾ ਕਿ ਆਪਣੇ ਘਰ ਦੇ ਬਾਹਰ ਛੱਤ ਦੇ ਉੱਪਰ ਰੱਖੋ ਵੀ ਜੀਵ ਜੰਤੂ ਤਾਂ ਕਿ ਗ- ਗਰਮੀ ਕਰਕੇ ਮਤਲਬ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਵੀ ਕਿਉਂ ਨਹੀਂ ਤਾਂ ਬੇਜ਼ਬਾਨਾਂ ਦੀ ਜਾਨ ਜਾਂਦੀ ਹੈ ਗਰਮੀ ਦੇ ਵਿੱਚ। ਅਸੀਂ ਉਸ ਪੱਖੋਂ ਦੇਖਦੇ ਹਾਂ।
ਅ, ਪ੍ਰਧਾਨ ਜੀ, ਜਿਸ ਤਰ੍ਹਾਂ ਮਿੱਟੀ ਦੇ ਭਾਂਡੇ ਵੰਡੇ ਗਏ ਨੇ, ਕੀ ਐਸੋਸੀਏਸ਼ਨ ਦੇ ਵੱਲੋਂ ਮਿਲ ਕੇ ਕੋਈ ਅ, ਜਿਸ ਤਰ੍ਹਾਂ ਆਖਿਆ ਜਾਂਦਾ ਕਿ ਅ, ਪੌਦਿਆਂ ਦੀ, ਅ, ਦਰੱਖਤਾਂ ਦੀ ਫ- ਬੜੀ ਕ- ਕਮੀ ਹੋ ਰਹੀ ਹੈ, ਕੱਟਣ ਦੀ ਰਫ਼ਤਾਰ ਤੇਜ਼ ਆ ਤੇ ਲਾਉਣ ਦੀ ਬੜੀ ਧੀਮੀ ਆ?
ਬਿਲਕੁਲ ਸਹੀ ਗੱਲ ਹੈ ਜੀ, ਕਿਉਂਕਿ ਇਸ ਟਾਈਮ ਮਤਲਬ ਆਪਾਂ ਨੂੰ ਅ, ਪੌਦੇ ਇੰਨੇ ਲਾਣੇ ਚਾਹੀਦੇ ਨੇ ਜਿਹਦੇ ਨਾਲ ਗਰਮੀ 'ਤੇ ਠੱਲ੍ਹ ਪੈ ਸਕੇ। ਸਾਡਾ ਮਤਲਬ ਅੱਗੇ ਐਗਜੀਬਿਸ਼ਨ ਹੈ, ਅਸੀਂ ਉਹਦੇ ਵਿੱਚ ਹਜ਼ਾਰ ਬੂਟਾ ਮਤਲਬ ਹਰੇਕ ਬੰਦੇ ਨੂੰ ਆਉਣ ਵਾਲੇ ਨੂੰ ਡੋਨੇਟ ਕਰਾਂਗੇ।
ਅ, ਬਿਲਕੁਲ, ਇਹਨਾਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਜ਼ਾਰ ਹਜ਼ਾਰ ਬੂਟਾ ਸੰਗਰੂਰ ਦੇ ਵਿੱਚ ਲਗਾਇਆ ਜਾਵੇਗਾ। ਮਿੱਤਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦਾ ਉਪਰਾਲਾ?
ਅੱਜ ਦਾ ਉਪਰਾਲਾ ਸਾਡਾ ਜੀ ਡੇਢ ਸੌ ਪੀਸ ਦਾ ਭਾਂਡਿਆਂ ਦਾ ਸੀਗਾ ਜੀ, ਉਹ ਅਸੀਂ ਡੋਨੇਟ ਕਰ ਚੁੱਕੇ ਜੀ। ਅੱਗੇ ਨੂੰ ਸਾਡਾ ਫੋਟੋਗ੍ਰਾਫੀ ਡੇ ਹੁੰਦਾ ਜੀ ਉੱਨੀ ਅਗਸਤ ਦਾ, ਅਸੀਂ ਉਸ ਦਿਨ ਬੂਟਿਆਂ ਦੀ ਮੁਹਿੰਮ ਚਲਾਵਾਂਗੇ ਜੀ। ਕਮ ਸੇ ਕਮ ਸੌ ਬੂਟਾ, ਡੇਢ ਸੌ ਬੂਟਾ ਜਿੰਨਾ ਵੀ ਹੋਇਆ ਸਾਡੇ ਯੂਨੀਅਨ ਵੱਲੋਂ ਅਸੀਂ ਕੋਸ਼ਿਸ਼ ਕਰਾਂਗੇ ਵੀ ਗਰਮੀ ਦੀ ਰਾਹਤ ਕਰਕੇ ਬੂਟਿਆਂ ਦਾ ਉਹ ਕੀਤਾ ਜਾਵੇ।
ਜੀ ਬਿਲਕੁਲ। ਗਾਬਾ ਸਾਹਿਬ, ਤ- ਤੁਹਾਡੇ ਵੱਲੋਂ ਲ- ਪਿਛਲੇ ਕਈ ਸਾਲਾਂ ਤੋਂ ਸਮਾਜ ਸੇਵਾ ਦੇ ਕੰਮ ਤਾਂ ਕੀਤੇ ਹੀ ਜਾ ਰਹੇ ਨੇ, ਪਰ ਅੱਜ ਐਸੋਸੀਏਸ਼ਨ ਦੇ ਵੱਲੋਂ ਕੀਤਾ ਜਾ ਰਿਹਾ, ਕਿ ਇਹ ਉਪਰਾਲੇ ਅੱਗੇ ਵੀ ਜਾਰੀ ਰਹਿਣਗੇ?
ਬਿਲਕੁਲ, ਅੱਗੇ ਵਾਸਤੇ ਹਮੇਸ਼ਾ ਜਿੰਨਾ ਟਾਈਮ ਹੋ ਸਕਦਾ, ਜਿੱਦਾਂ ਦਾ ਹੋ ਸਕਦਾ, ਕੋਈ ਨਵੇਂ ਤੋਂ ਨਵਾਂ, ਵਧੀਆ ਤੋਂ ਵਧੀਆ ਆਪਾਂ ਉਪਰਾਲਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਪਾਂ ਲੋਕ ਸਮਾਜ ਸੇਵਾ ਦੇ ਕੰਮ ਆ ਸਕੀਏ, ਕਿਸੇ ਦੇ ਵੀ ਕੰਮ ਆ ਸਕੀਏ, ਚਾਹੇ ਪੰਛੀ ਨੇ, ਚਾਹੇ ਜਾਨਵਰ ਨੇ, ਚਾਹੇ ਕੋਈ ਨੇ, ਆਪਾਂ ਸਭ ਦੇ ਕੰਮ ਆ ਸਕੀਏ।
ਗਾਬਾ ਸਾਹਿਬ, ਲਗਾਤਾਰ ਤਾਪਮਾਨ ਵ- ਵੱਧਦਾ ਜਾ ਰਿਹਾ, ਰੁੱਖ ਘਟਦੇ ਜਾ ਰਹੇ ਨੇ, ਅ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਇਹ ਕਹਾਂਗੇ ਕਮ ਸੇ ਕਮ ਇੱਕ ਆਦਮੀ ਇੱਕ ਵ੍ਰਿਕਸ਼ ਲਗਾਓ, ਇੱਕ ਆਦਮੀ ਨੂੰ ਇੱਕ ਵ੍ਰਿਕਸ਼ ਲਗਾਉਣਾ ਚਾਹੀਦਾ ਹੈ ਕਮ ਸੇ ਕਮ। ਦੇਖੋ, ਜ਼ਿਆਦਾ ਨਹੀਂ ਤੁਸੀਂ ਕਰ ਸਕਦੇ, ਇੱਕ ਆਦਮੀ ਇੱਕ ਵ੍ਰਿਕਸ਼ ਲਗਾਵੇ, ਦੇਖੋ ਕੁਝ ਸਮੇਂ 'ਚ ਆਪਣੇ ਆਪ ਹੀ ਤਾਪਮਾਨ ਠੀਕ ਹੋ ਜਾਏ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਹਰ ਇੱਕ ਵਿਅਕਤੀ ਇੱਕ ਅ, ਬ੍ਰਿਕਸ਼ ਜ਼ਰੂਰ ਲਗਾਏ। ਰੇਖੀ ਸਾਹਿਬ, ਅ, ਪ- ਜਿਸ ਤਰ੍ਹਾਂ ਮਿੱਟੀ ਦੇ ਭਾਂਡੇ ਵੰਡੇ ਗਏ ਨੇ, ਅ, ਗਾਬਾ ਸਾਹਿਬ ਨੇ ਵੀ ਆਖਿਆ ਉਪਰਾਲਾ ਕਰਾਂਗੇ, ਮਿੱਟੀ ਦੇ ਭਾਂਡਿਆਂ ਦੇ ਨਾਲ ਨਾਲ ਮੁਹਿੰਮ ਵੀ ਜਾਰੀ ਰਹੂਗੀ ਤੇ ਜੋ ਬੂਟੇ ਲਗਾਉਣ ਦੀ ਉਹ ਵੀ ਮੁਹਿੰਮ ਜਾਰੀ ਰੱਖਾਂਗੇ।
ਬਿਲਕੁਲ ਜੀ, ਅੱਜ ਹਰੇਕ ਨਾਗਰਿਕ ਨੂੰ ਬਹੁਤ ਵੱਡੀ ਜ਼ਰੂਰਤ ਹੈ। ਜਿਹੜੇ ਆਪਾਂ ਦੁਨਿਆਵੀ ਏਸੀ ਤਾਂ ਚਲਾ ਰੱਖੇ ਨੇ, ਜਿਹੜੇ ਕੁਦਰਤੀ ਏਸੀ ਨੇ ਉਹਨਾਂ ਦੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਪਰਮਾਤਮਾ ਵੱਲੋਂ ਜਿਹੜੀ ਆਪਾਂ ਨੂੰ ਫ੍ਰੀ 'ਚ ਦਾਤ ਦਿੱਤੀ ਹੋਈ ਹੈ ਏਸੀ, ਵ੍ਰਿਕਸ਼ਾਂ ਜਿਹੜੇ ਦਰਖਤ ਨੇ, ਉਹ ਉਹਨਾਂ ਦੇ ਵੱਲੋਂ ਪਰਮਾਤਮਾ ਵੱਲੋਂ ਦਿੱਤੀ ਹੋਈ ਆਪਾਂ ਨੂੰ ਫ੍ਰੀ ਏਸੀ ਨੇ। ਆਪਾਂ ਉਹ ਛੱਡ ਕੇ ਦੁਨਿਆਵੀ ਏਸੀਆਂ ਦੇ ਪਿੱਛੇ ਪਏ ਹਾਂ। ਇਸ ਲਈ ਮੇਰੇ ਪਰਸਨਲੀ ਸਾਡੇ ਵੱਲੋਂ ਸੁਝਾਅ ਇਹ ਹਰੇਕ ਨੂੰ ਹੈ, ਬੇਨਤੀ ਵੀ ਹੈ ਵੀ ਹਰੇਕ ਘੱਟੋ ਘੱਟ ਇੱਕ ਰੁੱਖ ਆਪਣੀ ਜ਼ਿੰਦਗੀ 'ਚ ਜ਼ਰੂਰ ਲਾਵੇ, ਉਹਦੀ ਦੇਖਭਾਲ ਕਰੇ, ਜਦੋਂ ਤੱਕ ਇੱਕ ਬੱਚੇ ਵਾਂਗ ਉਹ ਵ੍ਰਿਕਸ਼ ਜਵਾਨ ਨਹੀਂ ਹੋ ਜਾਂਦਾ, ਉਹਦੀ ਦੇਖਭਾਲ ਵੀ ਕਰੇ। ਇਕੱਲਾ ਲਾ ਦੇਣਾ ਹੀ ਕਾਫੀ ਨਹੀਂ, ਉਹਦੀ ਦੇਖਭਾਲ ਵੀ ਬਹੁਤ ਜ਼ਰੂਰੀ ਹੈ, ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਆਉਣ ਵਾਲੇ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਜਿੱਥੇ ਆਪਾਂ ਕਾਰੋਬਾਰ, ਉਹਨਾਂ ਨੂੰ ਪੜ੍ਹਾਈ ਲਿਖਾਈ ਦਾ ਸੋਚਦੇ ਹਾਂ, ਤਾਂ ਵ੍ਰਿਕਸ਼ਾਂ ਦੇ ਰੂਪ ਦੇ ਵਿੱਚ ਵੀ ਉਹਨਾਂ ਨੂੰ ਜ਼ਿੰਦਗੀ ਦੇਣੀ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ, ਕਹਿੰਦੇ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅ, ਰਿੰਕੂ ਜੀ, ਕਿਸ ਤਰ੍ਹਾਂ ਵੇਖਦੇ ਹੋ ਉਪਰਾਲਾ ਚੰਗਾ?
ਬਹੁਤ ਵਧੀਆ ਸਰ, ਸਾਡੇ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ, ਇੰਨਾ ਵਧੀਆ ਉਪਰਾਲਾ ਕੀਤਾ ਜੀ। ਅੱਜ ਕੱਲ੍ਹ ਗਰਮੀ ਦੇ ਵਿੱਚ ਪੰਛੀ ਬਹੁਤ ਪਾਣੀ ਤੋਂ ਬਗੈਰ ਮਰ ਜਾਂਦੇ ਨੇ ਜੀ, ਅਤੇ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ। ਆਪਣੇ ਬੱਚਿਆਂ ਵੱਲ ਹਰੇਕ ਧਿਆਨ ਰੱਖਦਾ ਹੈਗਾ, ਆਪਣੇ ਘਰ ਦੇ ਜੀਵ ਜੰਤੂਆਂ ਵੱਲ ਹਰੇਕ ਧਿਆਨ ਰੱਖਦਾ। ਜਿਹੜੇ ਅਵਾਰਾ ਹੁੰਦੇ ਹੈਗੇ ਇਹਨਾਂ ਬਾਰੇ ਕੋਈ ਕੋਈ ਇਹ ਸੋਚਦਾ ਜੀ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਕੀਤਾ ਜੀ। ਅੱਗੇ ਵੀ ਇਹ ਮਤਲਬ ਜਿਹੜੇ ਦਰੱਖਤ ਵਗੈਰਾ ਨੇ ਜੀ, ਆਪਣੇ ਆਲ੍ਹਣਿਆਂ ਲਈ ਵੀ ਉਹ ਆਪਣਾ ਦਰੱਖਤ ਲਗਾਉਣਗੇ, ਵੀ ਉਹ ਆਪਣੇ ਆਲ੍ਹਣੇ ਵੀ ਬਣਾ ਸਕਣ ਅਤੇ ਉਹਨਾਂ ਦੀ ਦੇਖ ਰੇਖ ਵੀ ਵਧੀਆ ਕਰਨਗੇ ਜੀ। ਅਤੇ
ਤੁਸੀਂ ਆਲ੍ਹਣਿਆਂ ਦੀ ਗੱਲ ਕੀਤੀ ਹੈ ਕਿ ਐਸੋਸੀਏਸ਼ਨ ਦੇ ਵੱਲੋਂ ਕੋਈ ਆਲ੍ਹਣੇ ਵੰਡਣ ਦੀ ਅ, ਵੀ ਸੋਚੀ ਜਾ ਰਹੀ, ਕਿਉਂਕਿ ਅ, ਪੰਛੀਆਂ ਦੇ ਬੈਠਣ ਦੇ ਲਈ ਕਿਤੇ ਵੀ ਜਗ੍ਹਾ ਨਹੀਂ ਦਿਖਾਈ ਦੇ।
ਹਾਂ ਹਾਂਜੀ, ਜੇ ਹੋ ਸਕਿਆ ਜੀ ਜ਼ਰੂਰ, ਮਤਲਬ ਇਸ ਚੀਜ਼ ਵੱਲ ਵੀ ਪੂਰਾ ਦੇ ਧਿਆਨ ਦਿੱਤਾ ਜਾਊਗਾ ਜੀ।
ਜੀ ਬਿਲਕੁਲ, Punjab ਐਸ਼- Punjab ਫੋਟੋਗ੍ਰਾਫਰ ਐਸੋਸੀਏਸ਼ਨ ਇਕਾਈ ਸੰਗਰੂਰ ਦੇ ਵੱਲੋਂ ਜੋ ਉਪਰਾਲਾ ਕੀਤਾ ਗਿਆ ਸ਼ਲਾਘਾਯੋਗ ਆ। ਜਿੱਥੇ ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ, ਉੱਥੇ ਪਸ਼ੂ ਪੰਛੀਆਂ ਦੇ ਲਈ ਜੋ ਮਿੱਟੀ ਦੇ ਭਾਂਡੇ ਵੰਡੇ ਗਏ ਨੇ ਅਤੇ ਲੋਕਾਂ ਨੂੰ ਹੋਕਾ ਦਿੱਤਾ ਗਿਆ ਕਿ ਆਓ ਇਕੱਠੇ ਹੋ ਕੇ ਆਪਾਂ ਇੱਕ ਇੱਕ ਆਪਣਾ ਦਰਖਤ ਜ਼ਰੂਰ ਲਗਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਲਗਾਤਾਰ ਤਾਪਮਾਨ ਵੱਧਦਾ ਜਾ ਰਿਹਾ ਉਸ ਦੀ ਗਿਰਾਵਟ ਕਰ ਸਕੀਏ।